ਦੋਸਤੋ, ਕਈ ਵਾਰੀ ਤੁਹਾਡੀ ਨੇਕੀ ਹੀ ਤੁਹਾਡੀ ਬਦਕਿਸਮਤੀ ਦਾ ਕਾਰਨ ਬਣ ਜਾਂਦੀ ਹੈ। ਇਦਾਂ ਦੀ ਕਹਾਣੀ ਹੈ ਨਿਊਯਾਰਕ ਦੀ ਡੈਬੀ ਸਟੀਫਨ ਦੀ। ਸੰਤਾਲੀ ਸਾਲਾ ਡੈਬੀ ਸਟੀਫਨ, ਜੋ ਕਿ ਦੋ ਬੱਚਿਆਂ ਦੀ ਮਾਂ ਸੀ, ਬਹੁਤ ਹੀ ਨਰਮ ਦਿਲ ਅਤੇ ਨੇਕੀ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ। ਪਰ ਡੈਬੀ ਨੂੰ ਇਸ ਗੱਲ ਦਾ ਜ਼ਰਾ ਜਿੰਨਾ ਵੀ ਅਹਿਸਾਸ ਨਹੀਂ ਸੀ ਕਿ ਇੱਕ ਦਿਨ ਉਹਦੀ ਕੀਤੀ ਹੋਈ ਨੇਕੀ ਹੀ ਉਸ ਲਈ ਸਜ਼ਾ ਬਣ ਜਾਵੇਗੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਡੈਬੀ ਦੀ ਬੌਸ ਜੈਕੀ ਬਰੂਸੀਆ, ਜੋ ਕਿ ਕੰਪਨੀ ਵਿੱਚ ਉਹ ਕੰਮ ਕਰ ਰਹੀ ਸੀ, ਬਹੁਤ ਹੀ ਵੱਡੇ ਅਹੁਦੇ ਦੇ ਉੱਤੇ ਸੀ, ਤੇ ਇੱਕ ਦਿਨ ਡੈਬੀ ਨੂੰ ਪਤਾ ਲੱਗਦਾ ਹੈ ਕਿ ਜੈਕੀ ਦਾ ਗੁਰਦਾ ਜਿਹੜਾ ਹੈ ਉਹ ਖਰਾਬ ਹੈ ਤੇ ਉਸ ਨੂੰ ਗੁਰਦੇ ਦੀ ਲੋੜ ਹੈ। ਡੈਬੀ ਬਿਨਾਂ ਕਿਸੇ ਪੈਸੇ ਦੇ ਲਾਲਚ, ਹੋਰ ਕਿਸੇ ਲਾਲਚ, ਆਪਣਾ ਗੁਰਦਾ ਜੈਕੀ ਨੂੰ ਦੇਣ ਲਈ ਤਿਆਰ ਹੋ ਜਾਂਦੀ ਹੈ ਤੇ ਡੈਬੀ ਆਪਣਾ ਗੁਰਦਾ ਜਿਹੜਾ ਆ ਉਹ ਜੈਕੀ ਨੂੰ ਦਾਨ ਕਰ ਦਿੰਦੀ ਆ ਬਿਨਾਂ ਕਿਸੇ ਪੈਸੇ ਦੇ। ਤੇ ਕਹਾਣੀ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ, ਕਿਉਂਕਿ ਡੈਬੀ ਹੁਣ ਆਪਣਾ ਗੁਰਦਾ ਦਾਨ ਕਰ ਚੁੱਕੀ ਸੀ ਤੇ ਹੁਣ ਡੈਬੀ ਨੂੰ ਡਾਕਟਰਾਂ ਨੇ ਆਰਾਮ ਦੀ ਸਲਾਹ ਦਿੱਤੀ। ਕਾਫੀ ਲੰਬੇ ਸਮੇਂ ਤੱਕ ਉਸ ਨੂੰ ਛੁੱਟੀ ਲੈ ਕੇ ਤੇ ਬੈੱਡ ਰੈਸਟ ਦੀ ਸਲਾਹ ਦਿੱਤੀ, ਪਰ ਕੰਪਨੀ ਨੂੰ ਇਹ ਚੀਜ਼ ਪਸੰਦ ਨਹੀਂ ਆਈ ਤੇ ਉਸ ਦੀ ਬੌਸ, ਜਿਸ ਨੂੰ ਉਸਨੇ ਗੁਰਦਾ ਦਾਨ ਕੀਤਾ ਸੀ, ਉਹ ਉਸ ਨੂੰ ਟੌਰਚਰ ਕਰਨ ਲੱਗ ਗਈ, ਫੋਨ ਦੇ ਉੱਤੇ ਧਮਕਾਉਣ ਲੱਗ ਗਈ, ਖਰੀਆਂ ਖੋਟੀਆਂ ਸੁਣਾਉਣ ਲੱਗ ਗਈ। ਉਸਦੀ ਬੌਸ ਕਹਿੰਦੀ ਸੀ ਕਿ ਗੁਰਦਾ ਦੇਣ ਤੋਂ ਬਾਅਦ ਤੈਨੂੰ ਰਿਕਵਰ ਕਰਨ ਦੇ ਵਿੱਚ ਬਹੁਤ ਸਮਾਂ ਲੱਗ ਰਿਹਾ ਹੈ ਤੇ ਕੰਪਨੀ ਦਾ ਇਸ ਦੇ ਵਿੱਚ ਨੁਕਸਾਨ ਹੋ ਰਿਹਾ ਹੈ, ਤੇ ਡੈਬੀ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ। ਤੇ ਡੈਬੀ ਨੇ ਇਹ ਭਾਵੁਕ ਮਨ ਦੇ ਨਾਲ ਆਪਣੀ ਕਹਾਣੀ ਜਿਹੜੀ ਆ ਲੋਕਾਂ ਨੂੰ ਸੁਣਾਈ। ਦੋਸਤੋ, ਇਹੀ ਦੁਨੀਆ ਆ, ਕਈ ਵਾਰ ਅਸੀਂ ਦੂਜਿਆਂ ਦੇ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੰਦੇ ਆ, ਪਰ ਬਦਲੇ ਦੇ ਵਿੱਚ ਸਾਨੂੰ ਧੋਖਾ ਮਿਲਦਾ ਆ। ਇਸ ਦਾ ਮਤਲਬ ਇਹ ਹੈ ਕਿ ਨੇਕੀ ਕਰੋ ਤੇ ਦਰਿਆ ਦੇ ਵਿੱਚ ਸੁੱਟ ਦਿਓ, ਸਾਹਮਣੇ ਵਾਲੇ ਕੋਲੋਂ ਨੇਕੀ ਦੀ ਉਮੀਦ ਨਾ ਰੱਖੋ।